ਅੱਜ ਦੀ ਜਿਹੜੀ ਵੀਡੀਓ ਬਣਾਈ ਹੈ ਬਈ, ਸੰਧੂ ਡੈਰੀ ਫਾਰਮ ਚੋਂ ਬਣਾਈ ਆ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਪਿੰਡ ਭਦੌੜ, ਸਹਿਣਾ, ਭਾਈ ਰੂਪਾ ਇਹ ਨੇੜੇ ਰਹਿ ਜਾਂਦੇ ਆ। ਮੋਬਾਈਲ ਨੰਬਰ ਬੋਲਿਓ।
9352413953 ਜੀ।
ਠੀਕ ਆ। ਕਿੰਨੀ ਉਮਰ ਆ ਧਰਮਿੰਦਰ ਬੱਚੀ ਦੀ?
ਡਾਕਟਰ 11-12 ਮਹੀਨੇ ਏਜ ਆ ਬੱਚੀ ਦੀ।
11 ਤੋਂ 12 ਮਹੀਨਿਆਂ ਦੀ ਆ। ਬਿਊਟੀ ਬੜੀ ਆ।
ਬਿਊਟੀ ਬਹੁਤ ਜ਼ਿਆਦਾ ਚੰਗੀ ਆ ਬੱਚਿਆਂ ਚ ਦੋਵਾਂ ਦੀ।
ਸੀਮਨ ਦੇ
ਕੱਦ ਵਜਨ ਪੂਰਾ ਫੁੱਲ ਆਗਾ, ਟੀਕੇ ਤੇ ਤਿਆਰ ਹੀ ਆ।
ਜਮਾ ਕਾਬਲ। ਹਾਂ, ਝੋਲੀ ਕਿਵੇਂ, ਚਾਰ ਥਣ?
ਚਾਰ ਚਾਰ ਹੀ ਥਣ ਡਾਕਟਰ, ਗਾਰੰਟੀ ਆ ਆਪਣੀ।
ਲੈ ਝੋਲੀ ਇੱਕ ਨੰਬਰ ਤੇ ਮੁੱਲ ਆ ਜਿਹੜਾ ਜਮਾ ਜਾਇਜ਼ ਆ।
ਫੋੜ ਛਾਂਗ ਦੀ, ਭੋਰਾ ਵੀ ਨਹੀਂ ਭੋਰਾ ਕਿਸੇ ਜਾਨਵਰ ਦੇ। ਬਾਕੀ ਲੱਤਾਂ ਲੁੱਤਾਂ ਦੀਆਂ ਸਾਫ, ਤੋਰੇ ਤੋਰੇ ਦੀਆਂ ਸਿੱਧੀਆਂ।
ਪਹਿਲਾਂ ਜਰਸੀ ਦਿਖਾ। ਹਾਂ, ਜਰਸੀ ਦਿਖਾ ਦਈਏ। ਲੈ ਝੋਲੀ ਇਹਦੀ ਵੀ ਇੱਕ ਨੰਬਰ, ਬਰੀਡ ਫੁੱਲ, ਪੁੜਾ ਪੁੜਾ ਬਹੁਤ ਚੰਗਾ ਹਨਾ। ਫੇਸ ਦੇਖ।
ਮੈਂ ਕਿਹਾ ਡਾਕਟਰ ਟੀਕੇ ਤੇ ਰੈਡੀ ਆ ਬੱਚੀ।
ਲੈ ਬੋਦੀ ਬਾਦੀ ਪੂਰੀ ਚੰਗੀ, ਟੋਆ ਟੋਆ।
ਨਜਾਇਜ਼ ਹੀ ਚੰਗੀ ਬੱਚੀ ਹੈਗੀ, ABS ਦੇ ਜੱਗ ਬੁੱਲ ਦੀ ਬੱਚੀ ਆ ਇਹ।
ਕਿਆ ਬਾਤ।
HF 40 116 ਦੀ ਹੈਗੀ।
ਕੀ ਮੁੱਲ ਆ ਜੋੜੇ ਦਾ?
ਮੁੱਲ ਡਾਕਟਰ ਜੋੜੇ ਦਾ ਕਰਨਾ ਨਹੀਂਗਾ, ਲੈਣਾ।
ਲੈਣਾ ਗਾ।
55 ਨਹੀਂ, ਕੋਈ 60 ਨਹੀਂ, 52,000 ਰੁਪਇਆ ਲੈਣਾ।
52,000 ਰੁਪਇਆ ਬਾਈ ਕਹਿੰਦਾ ਲੈਣਾ ਹੀ ਆ, ਮੁੱਲ ਕਰਾਉਣਾ ਜਿੱਡਾ ਮਰਜ਼ੀ ਜਮਾ ਜਾਇਜ਼ ਮੁੱਲ ਆ ਬਾਈ, ਖਿੱਚ ਕੇ ਮੁੱਲ ਵਾਲਾ ਮੁੱਲ ਨਹੀਂ ਰੱਖਿਆ।
ਮਰਜ਼ੀ ਕਰਾ ਲਓ।
ਮੋਬਾਈਲ ਨੰਬਰ ਬੋਲ।
9352413953 ਜੀ।
ਓਕੇ ਵੀਰੇ।